ਅੱਜ ਆਪਾਂ ਝੋਨੇ ਨੂੰ ਪਹਿਲੀ ਯੂਰੀਏ ਦੀ ਡੋਜ਼ ਪਾਉਣ ਲੱਗੇ ਹਾਂ, ਯੂਰੀਆ ਖਾਦ ਪਾਉਣ ਲੱਗੇ ਹਾਂ। ਤਕਰੀਬਨ ਝੋਨਾ ਲੱਗੇ ਨੂੰ ਨੌਂ ਤੋਂ ਦਸ ਦਿਨ ਹੋ ਚੁੱਕੇ ਨੇ, ਜੋ ਇਸ ਖੇਤ ਤੋਂ ਅਗਲੇ ਖੇਤ ਹਨ। ਤੇ ਨਾਲ ਆਪਾਂ ਇਹਦੇ ਯੂਰੀਏ ਦੇ ਵਿੱਚ ਤੇਤੀ ਪਰਸੈਂਟ ਵਾਲੀ ਜ਼ਿੰਕ ਪਾ ਰਹੇ ਹਾਂ, ਜਿਹੜੀ ਕਿ ਯੂਨੀਵਰਸਿਟੀ ਵੱਲੋਂ ਸਿਫਾਰਸ਼ਾਂ ਕੀਤੀਆਂ ਜਾਂਦੀਆਂ ਨੇ। ਯੂਨੀਵਰਸਿਟੀ ਨੇ ਹਮੇਸ਼ਾ ਸਿਫਾਰਸ਼ ਕੀਤੀ ਹੈ ਕਿ ਇੱਕੀ ਪਰਸੈਂਟ ਵਾਲੀ ਜ਼ਿੰਕ ਜਾਂ ਤੇਤੀ ਪਰਸੈਂਟ ਵਾਲੀ ਜ਼ਿੰਕ ਦੀ ਤੁਸੀਂ ਵਰਤੋਂ ਕਰ ਸਕਦੇ ਨੇ, ਇਸ ਦੇ ਰਿਜ਼ਲਟ ਬਹੁਤ ਵਧੀਆ ਮਿਲਦੇ ਨੇ। ਦੂਸਰੀ ਤਰਫ ਇਸ ਸਾਲ ਮਾਰਕੀਟ ਦੇ ਵਿੱਚ ਲਿਕੁਇਡ ਜ਼ਿੰਕ ਯਾਰਾ ਦੀ, ਉਸ ਦੇ ਵੀ ਰਿਜ਼ਲਟ ਬਹੁਤ ਵਧੀਆ ਦੱਸੇ ਜਾ ਰਹੇ ਹਨ ਕਿ ਉਸ ਦਾ ਵੀ ਰਿਜ਼ਲਟ ਬਹੁਤ ਵਧੀਆ ਹੈ, ਜਿਨ੍ਹਾਂ ਨੇ ਇਸ ਸਾਲ ਵਰਤੀ ਹੈ। ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਨੌਂ ਤੋਂ ਦਸਾਂ ਦਿਨਾਂ ਦੇ ਵਿੱਚ ਹੀ ਯੂਨੀਵਰਸਿਟੀ ਨੇ ਸਿਫਾਰਸ਼ ਕੀਤੀ ਹੈ ਕਿ ਤੁਸੀਂ ਜ਼ਿੰਕ ਖਾਦ ਦੀ ਵਰਤੋਂ ਕਰ ਸਕਦੇ ਹਾਂ। ਉਹਨਾਂ ਦਿਨਾਂ ਦੇ ਵਿੱਚ ਹੀ ਜ਼ਿੰਕ ਦੀ ਘਾਟ ਖੇਤਾਂ ਦੇ ਵਿੱਚ ਅਕਸਰ ਦੇਖੀ ਜਾਂਦੀ ਹੈ। ਜਦੋਂ ਝੋਨਾ ਨੌਂ ਤੋਂ ਦਸ ਦਿਨਾਂ ਦਾ ਹੁੰਦਾ ਹੈ, ਉਦੋਂ ਜ਼ਿੰਕ ਦੀ ਘਾਟ ਝੋਨੇ ਦੇ ਵਿੱਚ ਦੇਖੀ ਜਾਂਦੀ ਹੈ। ਇੱਕ ਗੱਲ ਇਹ ਵੀ ਹੈ ਕਿ ਜਿਹੜੇ ਖੇਤਾਂ ਦੇ ਵਿੱਚ ਪਾਣੀ ਖੜ੍ਹਦਾ ਹੈ ਤੇ ਉਹਨਾਂ ਦੇ ਵਿੱਚ ਇੱਕੀ ਜਾਂ ਤੇਤੀ ਪਰਸੈਂਟ ਵਾਲੀ ਜ਼ਿੰਕ ਦੀ ਆਪਾਂ ਵਰਤੋਂ ਕਰ ਸਕਦੇ ਹਾਂ, ਤੇ ਜਿਹੜੇ ਖੇਤਾਂ ਦੇ ਵਿੱਚ ਆਪਣੇ ਪਾਣੀ ਘੱਟ ਖੜ੍ਹਦਾ ਹੈ ਜਾਂ ਜਲਦੀ ਸੁੱਕ ਜਾਂਦਾ ਹੈ, ਉਹਨਾਂ ਖੇਤਾਂ ਦੇ ਵਿੱਚ ਲੋਹਾ ਜ਼ਿੰਕ ਦੀ ਕਮੀ ਆਉਂਦੀ ਹੈ, ਇਹ ਯੂਨੀਵਰਸਿਟੀ ਵੱਲੋਂ ਦੱਸਿਆ ਜਾਂਦਾ ਹੈ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਘਾਣੀ ਪਾਣੀ ਘੱਟ ਖੜ੍ਹਦਾ ਹੈ ਤੇ ਉਹਨਾਂ ਵਿੱਚ ਤੁਸੀਂ ਲੋਹਾ ਜ਼ਿੰਕ ਵਰਤੋ, ਉਸ ਦਾ ਰਿਜ਼ਲਟ ਇਸ ਜ਼ਿੰਕ ਨਾਲੋਂ ਵੀ ਜ਼ਿਆਦਾ ਵਧੀਆ ਮਿਲਦਾ ਹੈ। ਤੇ ਤਕਰੀਬਨ ਜ਼ਿੰਕ ਦੀ ਵਰਤੋਂ ਵੀ ਝੋਨੇ ਲੱਗੇ ਨੂੰ ਪਹਿਲੇ ਯੂਰੀਏ ਦੇ ਵਿੱਚ ਕਰ ਲੈਣੀ ਚਾਹੀਦੀ ਹੈ ਤੇ ਨੌਂ ਤੋਂ ਦਸਾਂ ਦਿਨਾਂ ਦੇ ਵਿਚਕਾਰ ਵਿਚਕਾਰ ਪਹਿਲਾ ਖਾਦ ਪਾ ਦੇਣਾ ਚਾਹੀਦਾ ਹੈ।